ਅਠਾਈ ਅਪ੍ਰੈਲ ਤੋਂ ਗੁਰੂ ਮਹਾਰਾਜ ਦੇ ਦਰਬਾਰ ਲੱਗੇ ਹੋਏ ਨੇ ਮੀਰੀ ਪੀਰੀ ਵਾਲੇ ਦੇ। ਸੰਗਤਾਂ ਦਾ ਠਾਠਾਂ ਭਰਿਆ ਸਮੁੰਦਰ ਠਾਠਾਂ ਮਾਰਦਾ ਹੈ ਤੇ ਬਹੁਤ ਆਨੰਦ ਆਉਂਦਾ ਹੈ। ਅੱਜ ਭੈਣਾਂ ਦੇਖੋ ਸਾਰੀਆਂ ਕਹਿੰਦੀਆਂ ਕੀਰਤਨ ਕਰਨਾ। ਸਾਡੇ ਸਤਿਕਾਰਯੋਗ ਬਲਜੀਤ ਕੌਰ ਭੈਣ ਜੀ ਗੁਰੂ ਤੇਗ ਬਹਾਦਰ ਤੋਂ ਆਏ ਨੇ, ਬਹੁਤ ਆਨੰਦ ਆਇਆ ਉਹਨਾਂ ਦਾ ਕੀਰਤਨ ਸੁਣ ਕੇ। ਸਾਰੀਆਂ ਭੈਣਾਂ ਹੀ ਸੋਹਣਾ ਕਰਦੀਆਂ, ਆਨੰਦ ਦੀਆਂ ਘੜੀਆਂ ਬਣੀਆਂ ਹੋਈਆਂ ਨੇ। ਅੱਜ ਤਿੰਨ ਪਰਿਵਾਰਾਂ ਨੇ ਪਾਠ ਕਰਾਏ ਨੇ ਔਰ ਜਿਹਨਾਂ ਨੇ ਪਰਚੀਆਂ ਕਟਾਈਆਂ ਗੁਰੂ ਘਰ ਵਾਸਤੇ, ਸਾਰਿਆਂ ਨੂੰ ਗੁਰੂ ਘਰ ਦਾ ਬਖਸ਼ਿਆ ਹੋਇਆ ਸਰੋਪਾ ਦਿੱਤਾ ਜਾਏਗਾ। ਜਿਸ ਭਾਵਨਾ ਨਾਲ ਪਾਠ ਕਰਨੇ, ਚੜ੍ਹਦੀ ਕਲਾ ਬਖਸ਼ਣੀ, ਪਰਿਵਾਰਾਂ 'ਚ ਸੁੱਖ ਸ਼ਾਂਤੀ ਬਖਸ਼ਣੀ। ਇਸੇ ਸਤਸੰਗ ਸਭਾ ਤੇ ਵੀ ਮਿਹਰ ਭਰਿਆ ਹੱਥ ਰੱਖਣਾ, ਉਹ ਸੇਵਾ ਇੱਦਾਂ ਹੀ ਬੀਬੀਆਂ ਕਰਦੀਆਂ ਰਹਿਣ, ਸਾਰਾ ਜੱਥਾ ਇੱਦਾਂ ਹੀ ਚੜ੍ਹਦੀ ਕਲਾ 'ਚ ਰਵੇ। ਆਪਾਂ ਦੋ ਮਿੰਟ ਸਿਮਰਨ ਕਰਦੇ ਹਾਂ, ਫਿਰ ਗੁਰੂ ਘਰ ਦਾ ਬਖਸ਼ਿਆ ਹੋਇਆ ਅਸੀਸਾਂ ਭਰਿਆ ਸਰੋਪਾ ਉਹ ਦੇਵਾਂਗੇ। ਸਾਡੀਆਂ ਭੈਣਾਂ, ਇੱਕ ਨਵੀਂ ਭੈਣ ਜੀ ਆਏ ਨੇ ਗੁਰੂ ਓਵਰ ਕਲੋਨੀ ਤੋਂ, ਬੜੀ ਸ਼ਰਧਾ ਦਿਖਾਉਂਦੇ ਪਏ ਨੇ। ਅੱਜ ਉਹਨਾਂ ਦਾ ਪਾਠ ਹੈ, ਉਹਨਾਂ ਲੜੀ ਵਿੱਚ ਹੀ ਪੂਰੇ ਚਾਲੀ ਦਿਨ ਆਏ ਨੇ ਤੇ ਬੜੀ ਸੇਵਾ ਕਰਦੇ ਨੇ। ਵਾਹਿਗੁਰੂ ਉਹਨਾਂ ਨੂੰ ਵੀ ਚੜ੍ਹਦੀ ਕਲਾ ਬਖਸ਼ੇ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦਿਓ।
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 ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਓ।
ਗੁਣ ਗਾਵਾਂ ਦਿਨ ਰਾਤ ਨਾਨਕ ਚਾਵੋ ਓ।
ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਓ। ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਵਿਸਰ ਨਾਹੀ ਦਾਤਾਰ ਆਪਣਾ ਨਾਮ ਦਿਓ।
ਓ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦਿਓ।
ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਓ। ਗੁਣ
ਗਾਵਾਂ ਦਿਨ ਰਾਤ ਨਾਨਕ ਚਾਉ ਓ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਸਾਰੀ ਸੰਗਤ ਜਪੋ ਜੀ, ਕੋਈ ਰਸਨਾ ਖਾਲੀ ਨਾ ਰਹੇ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ।